ਹਾਂਜੀ ਦੋਸਤੋ, ਜੈ ਹਿੰਦ, ਜੈ ਭਾਰਤ ਮਾਤਾ ਦੀ। ਸੋ ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਪਿਛਲੇ ਦੋ ਤਿੰਨ ਦਿਨਾਂ ਤੋਂ ਜੋ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜੋ ਜੰਗ ਚੱਲ ਰਹੀ ਸੀ, ਸੋ ਉਸ ਜੰਗ ਦੇ ਵਿਚਾਲੇ ਜੋ ਅਮੈਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ, ਉਹਨਾਂ ਵੱਲੋਂ ਸਮਝੌਤਾ ਜੋ ਕਰਵਾਇਆ ਗਿਆ ਸੀਗਾ, ਸੋ ਸੀਜ ਫਾਇਰ ਕੀਤਾ ਗਿਆ ਸੀ। ਸੋ ਉਸ ਸੀਜ ਫਾਇਰ ਦਾ ਜੋ ਪਾਕਿਸਤਾਨ ਵੱਲੋਂ ਉਲੰਘਣ ਕੀਤਾ ਗਿਆ ਹੈ। ਸੋ ਮੈਂ ਹੁਣ ਖਬਰਾਂ ਦੇ ਵਿੱਚ ਚੱਲ ਰਿਹਾ ਸੀ ਕਿ ਜੋ ਉੱਥੋਂ ਦੇ ਜੰਮੂ ਕਸ਼ਮੀਰ ਦੇ ਜੋ ਸੀ ਐਮ ਨੇ ਸ਼੍ਰੀ, ਅਤੇ ਉਹਨਾਂ ਨੇ ਵੀ ਪੋਸਟ ਪਾ ਕੇ ਪੋਸਟ ਸਾਂਝੀ ਕੀਤੀ ਹੈ ਕਿ ਉੱਥੇ ਜੋ ਹਮਲੇ ਕੀਤੇ ਗਏ ਨੇ। ਸੋ ਜੋ ਮੈਂ ਪੋਸਟ ਪਾਈ ਸੀ ਕਿ ਜੋ ਸਰਦੂਲਗੜ੍ਹ ਦੇ ਵਿੱਚ ਲਾਈਟਾਂ ਚੱਲ ਰਹੀਆਂ ਨੇ, ਸੋ ਉਹਨਾਂ ਲਾਈਟਾਂ ਨੂੰ ਬੰਦ ਕੀਤਾ ਜਾਵੇ ਅਤੇ ਜੋ ਮੇਨ ਘਰਾਂ ਦੀ ਸਪਲਾਈ ਹੈ ਉਹ ਬੰਦ ਕੀਤੀ ਜਾਵੇ। ਅਤੇ ਮੈਂ ਤੁਸੀਂ ਹੁਣ ਦੇਖ ਰਹੇ ਹੋ ਜੋ ਮੋਬਾਇਲ ਦੀ ਟੋਰਚ ਨਾਲ, ਸੋ ਮੈਂ ਜੋ ਵੀਡੀਓ 'ਤੇ ਤੁਹਾਡੇ ਸਾਹਮਣੇ ਲਾਈਵ ਹੋਇਆ ਹਾਂ। ਸੋ ਦੂਜੀ ਜੋ ਮੇਰੇ ਘਰ ਵਾਲੀ ਲਾਈਟ, ਅੰਦਰ ਸਾਰੀਆਂ ਲਾਈਟਾਂ ਬੰਦ ਪਈਆਂ ਨੇ। ਸੋ ਇਸ ਕਰਕੇ ਜ਼ਿਆਦਾ ਟਾਈਮ ਨਹੀਂ ਮੈਂ ਲਊਂਗਾ, ਸਿਰਫ ਦੋ ਦੋ ਤਿੰਨ ਮਿੰਟ ਜਾਂ ਪੰਜ ਮਿੰਟ ਤੋਂ ਵੱਧ ਮੈਂ ਟਾਈਮ ਨਹੀਂ ਲਊਂਗਾ। ਉਹ ਉਸ ਤੋਂ ਬਾਅਦ ਮੋਬਾਇਲ ਦੀ ਮੈਂ ਟੋਰਚ ਬੰਦ ਕਰਨੀ ਹੈ। ਸੋ ਪਾਕਿਸਤਾਨ ਇੰਨਾ ਕੁਛ ਹੋਣ ਦੇ ਬਾਵਜੂਦ ਵੀ ਜੋ ਬਾਜ਼ ਨਹੀਂ ਆ ਰਿਹਾ। ਸੋ ਆਪਾਂ ਘਰ ਦੀਆਂ ਸਾਰੀਆਂ ਲਾਈਟਾਂ ਬੰਦ ਰੱਖਣੀਆਂ ਨੇ। ਸੋ ਗਲੀ ਦੀ ਵੀ ਲਾਈਟਾਂ, ਜੋ ਮੈਂ ਪੋਸਟ ਪਾਈ ਸੀ ਕਿ ਗਲੀ ਦੀ ਲਾਈਟਾਂ ਬੰਦ ਕੀਤੀਆਂ ਜਾਣ, ਜੋ ਬਿਜਲੀ ਘਰ ਵਾਲੇ ਵੀਰਾਂ ਨੂੰ ਬੇਨਤੀ ਹੈ, ਤਾਂ ਉਹ ਤਾਂ ਉਹ ਵੀ ਸਾਰੀਆਂ ਲਾਈਟਾਂ ਜੋ ਬਿਜਲੀ ਘਰ ਦੀਆਂ ਬੰਦ ਹੋ ਗਈਆਂ ਨੇ। ਸੋ ਆਪਣੇ ਘਰ ਦੀਆਂ ਲਾਈਟਾਂ ਜੋ ਬੰਦ ਕਰਨੀਆਂ ਨੇ। ਸਿਰਸਾ ਸਿਰਸਾ ਜ਼ਿਲ੍ਹਾ ਦੇ ਵਿੱਚ ਵੀ ਪ੍ਰਸ਼ਾਸਨ ਵੱਲੋਂ ਲਾਈਟਾਂ ਦੀ ਬੰਦ ਕਰਨ ਦੀ ਜੋ ਹਦਾਇਤ ਜਾਰੀ ਕਰ ਦਿੱਤੀ ਹੈ ਸਾਰੇ ਥਾਵਾਂ 'ਤੇ। ਸੋ ਪਹਿਲਾਂ ਵਾਂਗ ਹੀ ਜੋ ਲਗਾਤਾਰ ਹਮਲੇ ਜੋ ਸ਼ੁਰੂ ਹੋ ਚੁੱਕੇ ਨੇ, ਬਠਿੰਡਾ ਏਰੀਆ ਜਾਂ ਬਰਨਾਲਾ ਜੋ ਉੱਥੇ ਦੱਸਿਆ ਜਾ ਰਿਹਾ ਹੈ, ਇੱਕ ਜੋ ਚੈਨਲ ਵਾਲੇ ਦਿਖਾ ਰਹੇ ਸੀ ਕਿ ਅੱਧੇ ਘੰਟੇ ਦੇ ਵਿੱਚ ਪੰਜਾਹ ਤੋਂ ਵੱਧ ਜੋ ਹਮਲੇ ਕੀਤੇ ਗਏ ਨੇ ਪਾਕਿਸਤਾਨ ਵੱਲੋਂ। ਸੋ ਆਪਾਂ ਨੂੰ ਸਾਰਿਆਂ ਨੂੰ ਪ੍ਰਸ਼ਾਸਨ ਦਾ ਸਾਥ ਦੇਣਾ ਚਾਹੀਦਾ ਹੈ ਅਤੇ ਅਫਵਾਹਾਂ ਤੋਂ ਬਚਣਾ ਚਾਹੀਦਾ ਹੈ ਜਿੰਨਾ ਹੋ ਸਕੇ, ਅਤੇ ਜੋ ਸਾਡੇ ਫੌਜੀ ਵੀਰ ਨੇ ਉਹਨਾਂ ਦਾ ਸਾਨੂੰ ਸਾਥ ਦੇਣਾ ਚਾਹੀਦਾ, ਪ੍ਰਸ਼ਾਸਨ ਦਾ ਸਾਥ ਦੇਣਾ ਚਾਹੀਦਾ ਹੈ। ਅਤੇ ਇੱਕ ਇਸ ਦੇ ਨਾਲ ਇੱਕ ਹੋਰ ਵੀਡੀਓ ਸ਼ੇਅਰ ਕਰ ਦੱਸ ਦੇਵਾਂ ਕਿ ਜੋ ਜਦੋਂ ਵੀ ਸਾਡੇ ਫੌਜੀ ਵੀਰਾਂ ਦੀ ਗੱਡੀਆਂ ਲੰਘਦੀਆਂ ਨੇ, ਉਹਨਾਂ ਦੀ ਗੱਡੀਆਂ ਦੀ ਕੋਈ ਵੀ ਵੀਡੀਓ ਨਾ ਬਣਾਓ। ਤਾਂ ਇੱਕ ਜੋ ਸੈਨਾ ਦੇ ਅਫਸਰ ਸੀ, ਉਹਨਾਂ ਨੇ ਪੋਸਟ ਪਾ ਰੱਖੀ ਸੀ ਕਿ ਜੋ ਫੌਜੀ ਵੀਰਾਂ ਦੀਆਂ ਗੱਡੀਆਂ ਲੰਘਦੀਆਂ ਨੇ, ਕਿਤੋਂ ਦੀ ਵੀ ਗੱਡੀਆਂ ਲੰਘਦੀਆਂ, ਉਹਨਾਂ ਦੀ ਵੀਡੀਓ ਨਾ ਬਣਾਇਓ।
ਕਿਉਂਕਿ ਉਸ ਦੇ ਵਿੱਚ ਅਸਲਾ ਹੁੰਦਾ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਹੁੰਦੀ ਹੈ, ਕਿਉਂਕਿ ਦੁਸ਼ਮਣ ਨੂੰ ਪਤਾ ਲੱਗ ਜਾਂਦਾ ਕਿ ਉਹ ਸਾਡੇ ਨਾਲ ਲੜਨ ਦੀ ਤਿਆਰੀ ਕਰ ਰਿਹਾ, ਜਾਂ ਹਥਿਆਰ ਕੁਝ ਵੀ ਲਾ ਲਓ ਵੀ ਕਿਸ ਕਿਸੇ ਵੀ ਤਰ੍ਹਾਂ ਦੀ ਤਿਆਰੀ ਦਾ ਦੁਸ਼ਮਣ ਨੂੰ ਨਾ ਪਤਾ ਲੱਗੇ, ਤਾਂ ਕਿਤੋਂ ਦੀ ਵੀ ਕੋਈ ਗੱਡੀਆਂ ਲੰਘਣ ਉਹਨਾਂ ਦੇ, ਸਾਡੇ ਫੌਜੀ ਵੀਰਾਂ ਦੇ, ਉਹਨਾਂ ਦੀ ਵੀਡੀਓ ਨਾ ਬਣਾਓ। ਫੌਜੀ ਦੇ ਜੋ ਜੋ ਆਰਮੀ ਦੇ ਇੱਕ ਅਫਸਰ ਵੱਲੋਂ ਜੋ ਇਹ ਜਾਰੀ ਕੀਤੀ ਗਈ ਸੀ, ਜੋ ਮੈਂ ਅੱਜ ਫੇਸਬੁੱਕ ਪੇਜ 'ਤੇ ਦੇਖੀ ਸੀ। ਅਤੇ ਇਸ ਦੇ ਨਾਲ ਹੀ ਇੱਕ ਜੋ ਸਕੈਮ ਚੱਲ ਰਿਹਾ ਹੈ, ਜੋ ਜਦੋਂ ਸੀਜ਼ ਫਾਇਰ ਪਾਕਿਸਤਾਨ ਅਤੇ ਹਿੰਦੁਸਤਾਨ ਵੱਲੋਂ ਹਜੇ ਸੀਜ਼ ਫਾਇਰ ਦਾ ਐਲਾਨ ਨਹੀਂ ਕੀਤਾ ਸੀ, ਉਸ ਤੋਂ ਪਹਿਲਾਂ ਮੈਂ ਦੇਖਿਆ ਸੀ ਕਿ ਇੱਕ ਸਕੈਮ ਚੱਲ ਰਿਹਾ, ਪਾਕਿਸਤਾਨ ਵੱਲੋਂ ਲਿੰਕ ਭੇਜਿਆ ਜਾਂਦਾ ਲੋਕਾਂ ਨੂੰ ਕਿ ਜਿੰਨੇ ਵੀ ਇੰਡੀਆ ਵਾਲੇ ਨੇ ਵੀ ਉਹਨਾਂ ਨੂੰ ਜਦੋਂ ਉਹ ਲਿੰਕ 'ਤੇ ਤੁਸੀਂ ਓਕੇ ਕਰੋਗੇ, ਉਹ ਲਿੰਕ ਓਪਨ ਹੋਊਗਾ ਅਤੇ ਉਹਨਾਂ ਦੇ ਉਸ ਲਿੰਕ ਦੇ ਨਾਲ ਜਿੱਥੇ ਵੀ ਕਿਤੇ ਤੁਸੀਂ ਰਹਿੰਦੇ ਹੋ, ਉਹ ਐਡਰੈਸ ਦਾ ਸਾਰਾ ਬਾਇਓ ਡਾਟਾ ਖੁੱਲ੍ਹ ਜਾਵੇਗਾ ਅਤੇ ਜਿਸ ਦੇ ਨਾਲ ਕਿ ਜੋ ਖਤਰਾ ਵੱਧ ਸਕਦਾ ਹੈ। ਤਾਂ ਉਸ ਲਿੰਕ ਨੂੰ ਓਪਨ ਨਾ ਕਰੋ ਜਾਂ ਕਿਸੇ ਵੀ ਪਾਕਿਸਤਾਨੀ ਨੰਬਰ ਤੋਂ ਫੋਨ ਆਉਂਦਾ ਹੈ ਤੁਹਾਨੂੰ, ਤੁਸੀਂ ਫੋਨ ਅਟੈਂਡ ਨਾ ਕਰੋ, ਕੋਈ ਅਣਪਛਾਤਾ ਨੰਬਰ ਜੇ ਆਉਂਦਾ ਵੀ ਆ ਤਾਂ। ਤਾਂ ਪਾਕ ਸਾਰਿਆਂ ਨੇ ਆਪਣਾ ਪ੍ਰਸ਼ਾਸਨ ਦਾ ਆਪਾਂ ਨੇ ਸਾਥ ਦੇਣਾ ਹੈ, ਇੰਡੀਅਨ ਆਰਮੀ ਦਾ ਆਪਾਂ ਨੇ ਸਾਥ ਦੇਣਾ ਹੈ। ਸੋ ਲਾਈਟਾਂ ਬੰਦ ਰੱਖਣੀਆਂ ਨੇ। ਸੋ ਜਿੰਨੇ ਜੋ ਮੇਰੇ ਵੀਰ ਕਈ ਦੇਖੇ ਰਾਤਾਂ ਨੂੰ ਆਪਾਂ ਮੋਟਰਸਾਈਕਲ ਲੈ ਕੇ ਕਦੇ ਇੱਧਰ ਵਗ ਗਏ, ਕਦੇ ਇੱਧਰ ਵਗ ਗਏ, ਸੋ ਉਹਨਾਂ ਨੂੰ ਵੀ ਬੇਨਤੀ ਹੈ ਕਿ ਬਈ ਜਿੰਨੇ ਦਿਨ ਇਹ ਉਹ ਹੁੰਦਾ ਤਾਂ ਆਪਾਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਸੁੱਖ ਸ਼ਾਂਤੀ ਨਾਲ ਇਹ ਜੋ ਜੋ ਇਹ ਜੰਗ ਹੈ ਸ਼ਾਂਤ ਹੋਵੇ। ਸੋ ਸੀਜ ਲਹਿਰ, ਜਦੋਂ ਸੀਜ ਲਹਿਰ ਦਾ ਐਲਾਨ ਹੋਇਆ ਸੀਗਾ ਦੋਵੇਂ ਦੇਸ਼ਾਂ ਵੱਲੋਂ, ਤਾਂ ਉਦੋਂ ਖਬਰਾਂ ਦੇ ਵਿੱਚ ਦੱਸ ਰਹੇ ਸੀ ਕਿ ਇਹ ਬਾਰਾਂ ਮਈ ਤੋਂ ਬਾਅਦ ਜੋ ਮੀਟਿੰਗ ਹੋਣੀ ਹੈ। ਦੇਖੋ ਹੁਣ ਉਹ ਮੀਟਿੰਗ ਤਾਂ ਕੀ ਹੋਊਗੀ ਜਦੋਂ ਸੀਜ ਲਹਿਰ ਦਾ ਪਾਕਿਸਤਾਨ ਨੇ ਉਲੰਘਣ ਹੀ ਕਰਤਾ। ਤਾਂ ਇਸ ਕਰਕੇ ਜੋ ਮੈਂ ਵੀਡੀਓ ਪਾਈ ਸੀ। ਸੋ ਬਿਜਲੀ ਜੋ ਬਿਜਲੀ ਘਰ ਦੇ ਜੋ ਵੀਰ ਨੇ ਉਹਨਾਂ ਦੇ ਬਹੁਤ ਬਹੁਤ ਧੰਨਵਾਦ, ਜੋ ਬਿਜਲੀ ਸਾਡੇ ਗਲੀ ਦੀਆਂ ਜੋ ਲਾਈਟਾਂ ਨੇ, ਸਰਦੂਲਗੜ੍ਹ ਸ਼ਹਿਰ ਦੇ ਵਿੱਚ ਲਾਈਟਾਂ ਨੇ, ਉਹ ਬੰਦ ਕੀਤੀਆਂ ਨੇ ਦੁਬਾਰਾ ਤੋਂ। ਸੋ ਸ਼ਹਿਰ ਦੀਆਂ ਲਾਈਟਾਂ ਤਾਂ ਜੋ ਸਾਡੇ ਜਿੰਨੇ ਵੀ ਸ਼ਹਿਰ ਵਾਸੀ ਨੇ ਉਹ ਬੰਦ ਹੀ ਕਰਕੇ ਰੱਖਦੇ ਨੇ। ਸੋ ਜਿਹੜੇ ਵੀਰ ਲਾਈਟਾਂ ਬੰਦ, ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਟਾਈਮ ਨਾਲ ਰੋਟੀ ਪਾਣੀ ਖਾ ਕੇ ਆਪਣੇ ਕੰਮਾਂ ਕਾਰਾਂ ਤੋਂ ਫਰੀ ਹੋ ਕੇ ਟਾਈਮ ਨਾਲ ਆਪਾਂ ਲਾਈਟਾਂ ਬੰਦ ਕਰ ਦਿਆ ਕਰੀਏ, ਤਾਂ ਜੋ ਕਿਸੇ ਵੀ ਘਟਨਾ ਹੋਣ ਤੋਂ ਆਪਾਂ ਬਚ ਸਕੀਏ। ਕਿਉਂਕਿ ਇਕੱਲੇ ਜਾਂ ਸਰਕਾਰ ਦੀ ਜਾਂ ਸਾਡੀ ਫੋਰਸ ਲੱਗੀ ਹੋਈ ਹੈ, ਜਵਾਨ ਲੱਗੇ, ਉਹਨਾਂ ਦੀ ਜ਼ਿੰਮੇਵਾਰੀ ਨਹੀਂ, ਸਾਡੀ ਵੀ ਜ਼ਿੰਮੇਵਾਰੀ ਬਰਾਬਰ ਉਨੀ ਹੀ ਬਣਦੀ ਜਿੰਨੀ ਕਿ ਉਹਨਾਂ ਦੀ ਬਣਦੀ ਹੈ। ਸਾਡੇ ਫੌਜੀ ਵੀਰ ਬਾਰਡਰ ਦੀ ਬਾਰਡਰ 'ਤੇ ਰੱਖਿਆ ਕਰ ਰਹੇ ਨੇ ਅਤੇ ਸਾਨੂੰ ਆਪਣੇ ਏਰੀਏ ਦੀ ਰੱਖਿਆ ਕਰਨੀ ਚਾਹੀਦੀ ਹੈ, ਆਪਣੇ ਸ਼ਹਿਰ ਦੀ ਰੱਖਿਆ ਕਰਨੀ ਚਾਹੀਦੀ ਹੈ।
ਸੋ ਸਾਰਿਆਂ ਨੂੰ ਟਾਈਮ ਨਾਲ ਲਾਈਟਾਂ ਬੰਦ ਕਰਨੀਆਂ ਚਾਹੀਦੀਆਂ, ਜਿੰਨੀ ਜਲਦੀ ਹੋ ਸਕੇ ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਲਾਈਟਾਂ ਬੰਦ ਕਰਨੀਆਂ ਚਾਹੀਦੀਆਂ ਨੇ। ਤੁਸੀਂ ਕੱਲ੍ਹ ਸਰਸੇ ਦੀ ਜੋ ਤੁਸੀਂ ਅਪਡੇਟ ਸੁਣੀ ਸੀ, ਸਰਸੇ ਵੀ ਉਹ ਦੱਸ ਰਹੀ ਸੀ ਕਿ ਜੋ ਕੈਮਰੇ ਦੀ ਲਾਈਟ ਜਗ ਰਹੀ ਸੀ, ਉਸ ਕੈਮਰੇ ਦੀ ਲਾਈਟ ਪੈਣ ਕਾਰਨ ਜੋ ਉਹ ਹੋਇਆ ਸੀਗਾ, ਜੋ ਹਮਲਾ ਹੋਇਆ ਸੀ। ਜਾਂ ਫਿਰੋਜ਼ਪੁਰ ਦੇ ਤੁਸੀਂ ਵਿੱਚ ਦੇਖਿਆ ਗੱਡੀ ਜਲ ਗਈ, ਮੋਟਰਸਾਈਕਲ ਦਿਖਾ ਰਹੇ ਸੀਗੇ ਅਤੇ ਕਾਫੀ ਦੋ ਤਿੰਨ ਜਣੇ ਜੋ ਤਿੰਨ ਜੀਅ ਸੀਗੇ, ਉਹ 'ਚ ਅੱਗ ਨੇ ਜਾਣੀ ਕਿ ਝੁਲਸ ਲਏ ਨੇ, ਜ਼ਖਮੀ ਹੋ ਗਏ ਸੀ ਸਰੀਰ। ਸੋ ਉਹ ਲਾਈਟ ਦੀ ਵਜ੍ਹਾ ਹੀ ਸੀ, ਕਿਤੇ ਲਾਈਟ ਜਗ ਰਹੀ ਸੀਗੀ, ਉਹ ਉਸ ਦੇ ਕਾਰਨ ਹੀ ਹੋਇਆ ਸੀ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਘਰ ਦੀਆਂ ਲਾਈਟਾਂ ਬੰਦ ਰੱਖਣੀਆਂ ਨੇਗੀਆਂ ਅਤੇ ਸ਼ਹਿਰ ਦੇ ਵਿੱਚ ਆਪਾਂ ਬਿਨਾਂ ਕੰਮ ਤੋਂ ਕਿਸੇ ਨੇ ਬਾਹਰ ਨਹੀਂ ਨਿਕਲਣਾ। ਮੋਟਰਸਾਈਕਲ 'ਤੇ ਜਾਂਦੇ ਹਾਂ ਜਾਂ ਕਿਤੇ ਵੀ ਜਾਂਦੇ ਹਾਂ, ਜੋ ਉਹਨਾਂ ਨੂੰ ਮਾੜੀ ਜਿਹੀ ਲਾਈਟ ਦਾ ਵੀ ਪਤਾ ਲੱਗ ਗਿਆ, ਕਿਉਂਕਿ ਉਹਨਾਂ ਕੋਲ ਦੂਰਬੀਨ ਹੁੰਦੇ ਨੇ, ਵੱਡੇ ਵੱਡੇ ਯੰਤਰ ਹੁੰਦੇ ਨੇ, ਉਹ ਅੱਗ ਦੀ ਚੰਗਿਆਰੀ। ਇੱਕ ਇੱਕ ਖਾਸ ਗੱਲ ਹੋਰ ਆ, ਜੋ ਸਾਡੇ ਜ਼ਿਮੀਂਦਾਰ ਵੀਰ ਨੇ ਉਹਨਾਂ ਨੂੰ ਵੀ ਬੇਨਤੀ ਹੈ, ਜਿਵੇਂ ਹੁਣ ਫਸਲ ਬੀਜਣੀ ਹੈ, ਕਣਕਾਂ ਵੱਢ ਚੁੱਕੇ ਨੇ ਅਤੇ ਪਰਾਲੀ ਜਿਹੜੀ ਥੋੜ੍ਹੀ ਮੋਟ ਪਰਾ ਪਰਾਲੀ ਰਹਿੰਦੀ ਆ, ਉਹਨੂੰ ਮ ਨਾ ਮਚਾਓ ਵੀ ਹਜੇ। ਜੇ ਤੁਸੀਂ ਅੱਗ ਲਾਉਣੀ ਵੀ ਹੈ ਤਾਂ ਤੁਸੀਂ ਅੱਗ ਦਿਨੇ ਲਾਓ, ਜੇ ਲਾਉਣੀ ਵੀ ਹੈ ਅਤੇ ਰਾਤ ਦੇ ਟਾਈਮ ਅੱਗ ਨਾ ਲਾਓ, ਕਿਉਂਕਿ ਉਹਨਾਂ ਨੂੰ ਥੋੜ੍ਹੀ ਜਿਹੀ ਇੱਕ ਅੱਗ ਦੀ ਚੰਗਿਆਰੀ ਜਾਂ ਇੱਕ ਥੋੜ੍ਹਾ ਜਿਹਾ ਤਿਣਕਾ ਹੀ ਚਾਨਣ ਚਾਹੀਦਾ ਗਾ ਅਤੇ ਉਹਨਾਂ ਨਾਲ ਦੇ ਨਾਲ ਉਸ ਥਾਂ 'ਤੇ ਵਿਸਫੋਟ ਕਰ ਦੇਣਾ ਨਾ ਕਰ ਦੇਣਾ ਉਹਨਾਂ ਨੇ। ਅਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਪ੍ਰਸ਼ਾਸਨ ਦਾ ਸਾਥ ਦੇਣਾ ਹੈ ਅਤੇ ਫੌਜੀ ਵੀਰਾਂ ਦਾ ਅਸੀਂ ਸਾਥ ਦੇਣਾ ਹੈ। ਅਤੇ ਇਸ ਦੇ ਨਾਲ ਹੀ ਜੋ ਸਾਡੇ ਫੌਜੀ ਵੀਰਾਂ ਦੀਆਂ ਗੱਡੀਆਂ ਲੰਘਦੀਆਂ ਨੇ ਸੜਕ ਦੇ ਉੱਤੋਂ ਦੀ ਜਾਂ ਕਿਤੋਂ ਦੀ ਵੀ ਲੰਘਦੀਆਂ ਨੇ, ਉਹਨਾਂ ਦੀ ਵੀਡੀਓ ਨਾ ਬਣਾਈ ਜਾਵੇ। ਇੱਕ ਜੋ ਸੈਨਾ ਦੇ ਅਫਸਰ ਸੀਗੇ, ਉਹਨਾਂ ਵੱਲੋਂ ਜੋ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ, ਇੱਕ ਪੋਸਟ ਪਾ ਕੇ ਪੋਸਟ ਸ਼ੇਅਰ ਕੀਤੀ ਗਈ ਸੀ ਕਿ ਕਿਤੋਂ ਦੀ ਵੀ ਸੈਨਾ ਦੀ ਗੱਡੀ ਲੰਘਦੀ ਆ ਤਾਂ ਉਹ ਵੀਡੀਓ ਉਹਨਾਂ ਦੀ ਵੀਡੀਓ ਨਾ ਬਣਾਈ ਜਾਵੇ। ਅਤੇ ਇੱਕ ਜੋ ਸਾਈਬਰ ਕ੍ਰਾਈਮ ਚੱਲ ਰਿਹਾ, ਜੋ ਪਾਕਿਸਤਾਨ ਵੱਲੋਂ ਲਿੰਕ ਆਉਂਦਾ ਗਾ, ਉਹ ਲਿੰਕ ਚੱਲ ਠੀਕ, ਚੁੱਪ
ਬੱਸ ਕਰ ਜਾ ਵੀ, ਬੱਸ ਕਰ ਜਾ। ਜੇ ਇਹਨਾਂ ਨੇ ਨਾ ਉਹ ਨਾ ਦੂਜੇ ਕੈਮਰੇ ਹੁੰਦੇ ਨੇ ਉਹਨਾਂ ਕੋਲ।
ਚੁੱਪ।